ਕੋਈ ਨੀ, ਇੱਕ ਵਾਰੀ ਘਰ ਲੱਭ ਲੈਣ ਦੇ, ਫੇਰ ਇਹਨੂੰ ਮੈਂ ਦੱਸਦੀ ਹਾਂ। ਮੈਡੀਕਲ ਸਟੋਰ ਤਾਂ ਇਹੀ ਆ, ਇਹਦੇ ਸਾਹਮਣੇ ਵਾਲੀ ਗਲੀ ਦੱਸੀ ਸੀ। ਹੁਣ ਮੈਂ ਇੱਧਰ ਜਾਵਾਂ ਜਾਂ ਇੱਧਰ? ਇੱਕ ਵਾਰੀ। ਓਏ ਬੱਚੀ।
ਹਾਂਜੀ।
ਇੱਥੇ ਪ੍ਰਗਟ ਦਾ ਘਰ ਕਿਹੜਾ ਹੈਗਾ?
ਆਹ ਜੀ, ਇੱਕ ਘਰ ਛੱਡ ਕੇ ਤੋਂ ਅਗਲਾ ਘਰ।
ਉਹ ਅਗਲਾ?
ਹਾਂਜੀ।
Thank you. ਸ਼ੁਕਰ ਆ ਘਰ ਦਾ ਪਤਾ ਲੱਗ ਗਿਆ। ਕੋਈ ਨਹੀਂ, ਇਹਨੂੰ ਤਾਂ ਮੈਂ ਦੱਸ ਦਿਆਂਗੀ ਨਾ। 3 ਮਹੀਨੇ ਹੋ ਗਏ, ਫੋਨ ਕਾਲ ਵੀ ਨਹੀਂ, ਨਾ ਹੀ ਮੇਰਾ ਫੋਨ ਚੱਕਿਆ ਨਾ ਹੀ ਲਾਇਆ।
ਕੌਣ ਹੈ? ਹਾਂ ਭਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਪ੍ਰਗਟ ਦਾ ਘਰ ਹੈਗਾ?
ਇਹ ਘਰ ਤਾਂ ਪ੍ਰਗਟ ਦਾ ਹੀ ਹੈ, ਤੁਸੀਂ ਕੌਣ?
ਬੁਲਾਇਓ ਉਹਨੂੰ, ਉਹਨੂੰ ਪਤਾ ਵੀ ਮੈਂ ਕੌਣ ਆ।
ਉਹਨੂੰ ਤਾਂ ਪਤਾ ਹੋਊ ਕੌਣ ਹੈ, ਪਰ ਮੈਨੂੰ ਵੀ ਦੱਸ ਵੀ ਤੂੰ ਕੌਣ ਹੈ, ਮੈਂ ਕਿਉਂ ਬੁਲਾਵਾਂ ਪ੍ਰਗਟ ਨੂੰ?
ਮੈਂ ਉਹਦੇ ਘਰ ਵਾਲੀ ਆ।
ਹੋ ਕੁੜੀਏ, ਕਮਲੀ ਕੁਮਲੀ ਤਾਂ ਨਹੀਂ ਹੋ ਗਈ? ਪ੍ਰਗਟ ਤਾਂ ਹਜੇ ਵਿਆਹਿਆ ਹੀ ਨਹੀਂ, ਤੇ ਜਿਹੜਾ ਬੰਦਾ ਵਿਆਹਿਆ ਨਹੀਂ ਉਹਦੇ ਘਰ ਵਾਲੀ ਕਿੱਥੋਂ ਹੋਊਗੀ?
ਤੁਹਾਨੂੰ ਲੱਗਦਾ ਵੀ ਉਹ ਵਿਆਹਿਆ ਨਹੀਂ, ਮੇਰੇ ਨਾਲ ਕੋਰਟ ਮੈਰਿਜ ਹੋਈ ਆ, ਮੇਰੇ ਕੋਲ ਸਾਰੇ ਪ੍ਰੂਫ ਨੇਗੇ।
ਮੇਰੀ ਗੱਲ ਸੁਣ ਲੈ, ਬਾਹਲੀ ਸਿਆਣੀ ਨਾ ਬਣ। ਤੇ ਤੂੰ ਕਹਿ ਤਾ ਮੈਂ ਮੰਨ ਲਿਆ, ਮੇਰੇ ਮੂੰਹ ਤੇ ਮੂਰਖ ਲਿਖਿਆ ਹੈਗਾ?
ਫਿਰ ਮੇਰੇ ਮੂੰਹ ਤੇ ਮੂਰਖ ਲਿਖਿਆ ਹੋਊਗਾ ਜੋ ਮੈਂ ਐਡੀ ਦੂਰੋਂ ਆ ਕੇ ਇੱਥੇ ਚੱਲ ਕੇ ਆਈ ਹੈਗੀ ਤੇ ਕਹੀ ਜਾਂਦੀ ਆ ਵੀ ਮੈਂ ਉਹਦੇ ਘਰ ਵਾਲੀ ਆ।
ਮੇਰੀ ਗੱਲ ਸੁਣ ਲੈ ਕੁੜੀਏ, ਮੇਰੇ ਨਾਲ ਬਾਹਲਾ ਬੋਲਣ ਦੀ ਲੋੜ ਨਹੀਂ ਹੈ। ਕਿਵੇਂ ਮੈਂ ਮੰਨ ਲਾਂ ਵੀ ਤੂੰ ਉਹਦੇ ਘਰ ਵਾਲੀ ਐ? ਨਾਲੇ ਘਰ ਵਾਲੀਆਂ ਐ ਨਹੀਂ ਆਉਂਦੀਆਂ, ਬਾਜਿਆਂ ਗਾਜਿਆਂ ਨਾਲ ਆਉਂਦੀਆਂ ਨੇ।
ਤੁਸੀਂ ਮੰਨੋ ਚਾਹੇ ਨਾ ਮੰਨੋ, ਇੱਕ ਵਾਰੀ ਪ੍ਰਗਟ ਨੂੰ ਬੁਲਾ ਦਿਓ, ਸਾਰਾ ਕੁਝ ਪਤਾ ਲੱਗ ਜੂਗਾ ਤੁਹਾਨੂੰ।
ਪ੍ਰਗਟ ਨੂੰ ਤਾਂ ਨਹੀਂ ਮੈਂ ਬੁਲਾਉਂਦੀ, ਨਾਲੇ ਮੈਨੂੰ ਪਤਾ ਹੀ ਆ ਸਾਡੇ ਪ੍ਰਗਟ ਬਾਰੇ, ਉਹ ਤਾਂ ਇੰਨਾ ਸ਼ਰੀਫ ਮੁੰਡਾ ਆ। ਸੋਡੇ ਵਰਗੀਆਂ ਐਵੇਂ ਵਿੱਚ ਫਸਾ ਲੈਂਦੀਆਂ ਨੇ ਆਪਦੀਆਂ ਗੱਲਾਂ ਦੇ।
ਹਾਂ, ਬਹੁਤ ਸ਼ਰੀਫ ਮੁੰਡਾ, ਮੇਰੇ ਨਾਲ ਵਿਆਹ ਕਰਾ ਕੇ ਮੈਨੂੰ ਉੱਥੇ ਛੱਡਿਆ ਆ। ਇਹੋ ਜਿਹੇ ਹੁੰਦੇ ਸ਼ਰੀਫ ਮੁੰਡੇ?
ਹੋ ਸ਼ਰੀਫ ਕੁੜੀਆਂ ਸੋਡੇ ਵਰਗੀਆਂ ਵੀ ਨਹੀਂ ਹੁੰਦੀਆਂ, ਐਵੇਂ ਕਿਸੇ ਦਾ ਵੀ ਬਾਰ ਖੜਕਾ ਦੋ ਆ ਕੇ। ਚੰਗੇ ਘਰ ਦਾ ਮੁੰਡਾ ਦੇਖਿਆ ਨਹੀਂ, ਆਖੇ ਮੈਂ ਇਹਦੇ ਘਰ ਵਾਲੀ ਆ। ਬਾਈ ਤੁਰਦੀ ਬਣ ਤੂੰ।
ਬਈ ਮੇਰੇ ਨਾਲ ਬਾਹਲੀ ਭਕਾਈ ਨਾ ਮਾਰ, ਭੈਣ ਬਣ ਕੇ ਇੱਕ ਵਾਰੀ ਤੁਹਾਡੇ ਪ੍ਰਗਟ ਨੂੰ ਬੁਲਾ ਦਿਓ।
ਪ੍ਰਗਟ ਨੂੰ ਤਾਂ ਨਹੀਂ ਮੈਂ ਬੁਲਾਉਂਦੀ ਗੀ, ਨਾਲੇ ਭਕਾਈ ਮੇਰੇ ਹੀ ਘਰੇ ਖੜੀ ਹੋ ਕੇ ਮੈਨੂੰ ਭਕਾਈ ਦੱਸਦੀ ਐ, ਉਹ ਭਕਾਈ ਤੂੰ ਕਰ ਰਹੀ ਐ।
ਆਹ ਨਾ ਮੈਂ ਕੋਈ ਸ਼ੌਂਕ ਨੂੰ ਨਹੀਂ ਪਾਇਆ, ਮੇਰਾ ਵਿਆਹ ਹੋਇਆ ਉਹਦੇ ਨਾਲ ਤਾਂ ਪਾਇਆਗਾ।
ਹਾਂ, ਮੈਨੂੰ ਤਾਂ ਸ਼ੌਂਕ ਨੂੰ ਹੀ ਪਾਇਆ ਲੱਗਦਾ। ਨਾਲੇ ਇਹੋ ਜਿਹੇ ਚੂੜੇ ਨਾ 50-50 ਰੁਪਿਆਂ ਚ ਸੇਲ ਚ ਆਮ ਵਿਕਦੇ ਐ।
ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਇੱਕ ਵਾਰੀ ਪ੍ਰਗਟ ਨੂੰ ਬੁਲਾਓ, ਮੈਂ ਉਹਦੇ ਨਾਲ ਗੱਲ ਕਰਨੀ ਹੈ।
ਮੈਂ ਵੀ ਤੇਰੇ ਨਾਲ ਗੱਲ ਕਰਨ ਦਾ ਮੈਨੂੰ ਕੋਈ ਸ਼ੌਂਕ ਨਹੀਂ, ਨਾਲੇ ਮੈਂ ਤੈਨੂੰ ਜਾਣਦੀ ਨਹੀਂ ਬੁੱਝਦੀ ਨਹੀਂ, ਮੈਂ ਤੇਰੇ ਨਾਲ ਗੱਲਾਂ ਕਰਕੇ ਕੀ ਲੈਣਾ?
ਕੋਈ ਗੱਲ ਨਹੀਂ, ਜਾਣਨ ਲੱਗ ਜਾਓਗੇ।
ਹੋ ਕਿੱਥੇ? ਇਹ ਮੇਰਾ ਘਰ ਹੈ ਤੇ ਮੇਰੀ ਮਰਜ਼ੀ ਬਿਨਾਂ ਨਾ ਇੱਥੇ ਚਿੜੀ ਨਹੀਂ ਫੜਕ ਸਕਦੀ। ਤੂੰ ਤਾਂ ਚੀਜ਼ ਕੀ ਐ?
ਕੋਈ ਗੱਲ ਨਹੀਂ, ਤੁਹਾਡਾ ਘਰ ਹੈ ਨਾ, ਥੋੜਾ ਟਾਈਮ ਬਾਅਦ ਮੇਰਾ ਵੀ ਹੋਣ ਲੱਗ ਜੂਗਾ ਇਹ ਘਰ।
ਅੱਛਾ।
ਜਦੋਂ ਪਤਾ ਲੱਗ ਗਿਆ ਤੁਹਾਨੂੰ ਵੀ ਮੈਂ ਉਹਦੇ ਨਾਲ ਵਿਆਹੀ ਹੋਈ ਹਾਂ। ਕਿੰਨੇ ਕੁ ਵਾਰੀ ਹੋਰ ਕਹਾਂ?
ਮੈਂ ਵੀ ਤੈਨੂੰ ਕਿੰਨੀ ਕੁ ਵਾਰ ਕਹਾਂ ਵੀ ਨਾ ਹੀ ਸਾਡਾ ਪ੍ਰਗਟ ਵਿਆਹ ਹੈ, ਨਾ ਉਹਦੇ ਕੋਈ ਘਰ ਵਾਲੀ ਹੈ ਤੇ ਨਾ ਹੀ ਮੈਂ ਤੈਨੂੰ ਘਰ ਦੇ ਅੰਦਰ ਜਾਣ ਦੇਣਾ ਹੈ। ਇਸ ਕਰਕੇ ਚੰਗੀ ਰਹਿਣਾ ਨਾ, ਚੁੱਪ ਕਰਕੇ ਤੁਰਦੀ ਲੱਗ।
ਉਹ ਆ ਧਮਕੀਆਂ ਕਿਸੇ ਹੋਰ ਨੂੰ ਦੇਈ, ਠੀਕ ਹੈ ਨਾ?
ਹੱਦ ਹੋ ਗਈ ਕੁੜੀਏ। ਹੋ ਤੈਨੂੰ ਅਕਲ ਉਕਲ ਹੈਗੀ ਐ? ਕਿਸੇ ਦੇ ਘਰੇ ਐ ਥੋੜੋ ਵੜੀਦਾ ਹੁੰਦਾਗਾ।
ਮੇਰਾ ਆਪਦਾ ਹੀ ਘਰ ਹੈਗਾ, ਕਿਸੇ ਦਾ ਨਹੀਂ ਹੈਗਾ।
ਤੇਰਾ ਆਪਦਾ ਕਿਵੇਂ ਬਣ ਗਿਆ? ਹੈ ਤਾਂ ਕੱਲ ਨੂੰ ਕੋਈ ਹੋਰ ਰਾਹ ਚੱਲਦੀ ਆ ਕੇ ਕਹਿ ਦੂ ਵੀ ਮੇਰਾ ਘਰ ਹੈਗਾ। ਐਂ ਘਰ ਬਣ ਜਾਂਦੇ ਹੁੰਦੇ ਆ?
ਕਿਉਂਕਿ ਮੈਂ ਵੀ ਇਸ ਘਰ ਦੀ ਨੂੰਹ ਆਂਗੀ, ਤੁਹਾਨੂੰ ਕਿੰਨੀ ਕੁ ਵਾਰੀ ਕਹਾਂ ਮੈਂ?
ਮੈਂ ਵੀ ਤੈਨੂੰ ਕਿੰਨੀ ਕੁ ਵਾਰ ਕਹਾਂ, ਨੂੰਹਾਂ ਐ ਨਹੀਂ ਬਣਦੀਆਂ, ਨੂੰਹਾਂ ਬਣਨ ਲਈ ਚੂੜਾ ਪਾਣਾ ਪੈਂਦਾ ਹੈਗਾ।
ਤੇ ਫਿਰ ਪਾਇਆ ਤਾਂ ਹੈਗਾ।
ਹਾਂ, ਜਿਹੜਾ ਤੂੰ 50 ਰੁਪਏ ਦਾ ਸੇਲ ਚੋਂ ਲੈਤਾ ਹੋਇਆਗਾ, ਇਹੋ ਜਿਹੇ ਚੂੜੇ ਤਾਂ ਨਾ ਆਹ ਮੰਗਣ ਵਾਲੀਆਂ ਦੇ ਵੀ ਪਾਏ ਹੁੰਦੇ ਹੈਗੇ।
ਤੁਸੀਂ ਜਿਹੜਾ ਕੁਝ ਬੋਲਣਾ ਨਾ ਬੋਲੀ ਜਾਓ, ਮੈਨੂੰ ਕੋਈ ਫਰਕ ਨਹੀਂ ਪੈਂਦਾਗਾ। ਇੱਕ ਵਾਰੀ ਪ੍ਰਗਟ ਨੂੰ ਬੁਲਾ ਦਿਓ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ।
ਮੈਂ ਤੈਨੂੰ 100 ਦੀ ਇੱਕ ਗੱਲ ਕਹਤੀ, ਪ੍ਰਗਟ ਨੂੰ ਤਾਂ ਨਹੀਂ ਮੈਂ ਬੁਲਾਉਂਦੀ। ਜੇ ਤਾਂ ਤੂੰ ਇੱਜ਼ਤ ਨਾਲ ਬਾਹਰ ਨਿਕਲਣਾ ਹੈ, ਤਾਂ ਨਿਕਲ ਜਾ, ਨਹੀਂ ਕੱਢਣਾ ਮੈਨੂੰ ਵੀ ਆਉਂਦਾ ਹੈ।
ਫਿਰ ਮੈਂ ਵੀ 100 ਦੀ ਇੱਕ ਗੱਲ ਸੁਣਾਤੀ, ਮੈਂ ਤਾਂ ਜਾਂਦੀ ਨਹੀਂ, ਕਰ ਲੋ ਕੀ ਕਰੋਗੇ।
ਅੱਛਾ ਜੀ, ਇੰਨੀ ਹਿੰਮਤ ਹੈ ਤੇਰੀ, ਮੇਰੇ ਹੀ ਘਰ ਚ ਆ ਕੇ ਮੈਨੂੰ ਹੀ ਡਰਾ ਰਹੀ ਹੈ। ਉਹ ਕਿਤੇ ਇਹ ਨਾ ਹੋਵੇ ਤੈਨੂੰ ਧੱਕੇ ਮਾਰ ਕੇ ਘਰੋਂ ਕੱਢਣਾ ਪੈ ਜੇ, ਇਸ ਕਰਕੇ ਆਪਦੀ ਇੱਜ਼ਤ ਲੈ ਕੇ ਵਗ ਜਾ।
ਧੱਕੇ ਮਾਰ ਕੇ ਤੁਸੀਂ ਕੱਢੋਗੇ ਮੈਨੂੰ ਘਰੋਂ?
ਹਾਂਜੀ, ਮੈਂ ਕੱਢੂ, ਕਿਉਂਕਿ ਮੈਂ ਮਾਲਕਣ ਇਸ ਘਰ ਦੀ।
ਗੇਟ ਕੋਲੇ ਤਾਂ ਤੁਹਾਡੇ ਤੋਂ ਰੋਕਿਆ ਨਹੀਂ ਗਿਆਗਾ, ਧੱਕੇ ਮਾਰ ਕੇ ਕੱਢੋਗੇ ਹੈ?
ਉਹ ਤਾਂ ਮੈਂ ਨਾ ਵੈਸੇ ਹੀ ਖੜੀ ਸੀ, ਮੈਨੂੰ ਪਤਾ ਨਹੀਂ ਸੀ ਵੀ ਤੂੰ ਇੰਨੀ ਬਦਤਮੀਜ਼ ਐ, ਐ ਧੱਕੇ ਨਾਲ ਅੰਦਰ ਵੜ ਜਾਏਂਗੀ, ਪਰ ਹੁਣ ਮੈਨੂੰ ਪਤਾ ਲੱਗ ਗਿਆ।
ਪਤਾ ਲੱਗ ਗਿਆ ਨਾ, ਵੈਸੇ ਵੀ ਮੈਂ ਤੁਹਾਡੇ ਨਾਲ ਕਾਹਤੋਂ ਭਕਾਈ ਮਾਰੀ ਜਾਨੀ ਹੈਗੀ। ਪ੍ਰਗਟ ਨੂੰ ਬੁਲਾਓ ਇੱਕ ਵਾਰੀ, ਮੈਂ ਆਪੇ ਫੋਨ ਲਾਉਣੀ ਆ। ਇੱਕ ਤਾਂ ਨਾ ਇਹ ਮੇਰਾ ਫੋਨ ਵੀ ਨਹੀਂ ਚੱਕਦਾ, ਹੈ ਕਿੱਥੇ ਇਹ?
ਹੋ ਤੇਰਾ ਫੋਨ ਕਿਉਂ ਚੱਕੂ? ਤੂੰ ਲੱਗਦੀ ਕੀ ਆ ਉਹਦੀ? ਇੱਕ ਪਾਸੇ ਕਹਿੰਦੀ ਮੈਂ ਉਹਦੇ ਘਰ ਵਾਲੀ ਆ, ਤੇਰਾ ਫੋਨ ਤਾਂ ਉਹ ਚੱਕਦਾ ਨਹੀਂ।
ਜੇ ਉਹ ਮੇਰਾ ਫੋਨ ਚੱਕਦਾ ਹੁੰਦਾ ਨਾ, ਮੈਨੂੰ ਇੱਥੇ ਆਉਣ ਦੀ ਲੋੜ ਨਹੀਂ ਸੀਗੀ। 3 ਮਹੀਨੇ ਹੋ ਗਏ, ਮੇਰਾ ਫੋਨ ਨਹੀਂ ਚੱਕਿਆ ਉਹਨੇ।
ਤੇ ਤੂੰ ਕਿਹੜਾ ਮੂੰਹ ਲੈ ਕੇ ਉਰੇ ਆ ਗਈ? ਮੇਰੀ ਗੱਲ ਸੁਣ ਲੈ ਕੁੜੀਏ, ਮੈਨੂੰ ਲੱਗ ਗਿਆ ਤੇਰਾ ਪਤਾ, ਤੂੰ ਇੱਜ਼ਤ ਨਾਲ ਜਾਣ ਵਾਲੀ ਹੈ ਨਹੀਂ। ਮੈਂ ਤਾਂ
ਕੋਈ ਨਾ, ਕੋਈ ਨਾ, ਮੈਂ ਸ਼ੌਂਕ ਨਾਲ ਆ ਕੇ ਨਹੀਂ ਬੈਠੀ, ਮੇਰਾ ਵਿਆਹ ਹੋਇਆ ਗਾ ਉਹਦੇ ਨਾਲ ਤਾਂ ਆਈ ਹੈਗੀ। ਜੇ ਮੇਰੀ ਇੱਕ ਵਾਰੀ ਉਹਦੇ ਨਾਲ ਗੱਲ ਹੋ ਜਾਂਦੀ, ਮੈਂ ਤਾਂ ਉੱਥੇ ਹੀ ਠੀਕ ਸੀਗੀ ਚੰਡੀਗੜ੍ਹ, ਮੈਨੂੰ ਇੱਥੇ ਆਉਣ ਦੀ ਕੀ ਲੋੜ ਸੀ ਪਿੰਡਾਂ 'ਚ?
ਹਾਂ ਕੋਈ ਨਾ, ਫਿਰ ਤੂੰ ਪਿੰਡਾਂ ਵਾਲਿਆਂ ਦਾ ਹੱਥ ਨਹੀਂ ਦੇਖਿਆ ਸੀ ਤਾਂ ਆਈ ਐ। ਤੇ ਮੈਂ ਤੈਨੂੰ ਦੱਸਾਂ ਨਾ, ਜਦੋਂ ਪਿੰਡ ਵਾਲਿਆਂ ਦੇ ਚਪੇੜ ਪੈਂਦੇ ਆ ਤਾਂ ਮੂੰਹ ਸੁੱਜ ਜਾਂਦਾ ਹੈਗਾ। ਤੂੰ ਹੁਣ ਆਪਦਾ ਹਿਸਾਬ ਆਪ ਲਾ ਲੈ ਵੀ ਇੱਜ਼ਤ ਨਾਲ ਜਾਣਾ ਜਾਂ ਬੇਇੱਜ਼ਤੀ ਕਰਾ ਕੇ।
ਉਹ ਬੜੀ ਐ ਚਪੇੜ ਮਾਰਨ ਵਾਲੀ, ਐਵੇਂ ਡਰ ਜੂੰਗੀ ਹੈ?
ਕੋਈ ਨਾ ਡਰ,
ਨਾਲੇ ਇੰਨਾ ਸੌਖਾ ਗਾ ਚਪੇੜ ਮਾਰਨਾ ਕਿਸੇ ਦੇ?
ਕੋਈ ਨਾ, ਨਹੀਂ ਡਰਦੀ ਨਾ, ਤੈਨੂੰ ਹੁਣ ਮੈਂ ਡਰਾ ਕੇ ਦਿਖਾਊਂ। ਕਰਦੀ ਆ ਮੈਂ ਬੇਬੇ ਨਾਲ ਗੱਲ, ਤੂੰ ਤਾਂ ਕੀ ਨਹੀਂ ਜਾਂਦੀ, ਤੇਰੇ ਵੱਡੇ ਵੱਡੇ ਜਾਣਗੇ।
ਕਰ ਲੋ, ਕਰ ਲੋ ਜਿਹਦੇ ਨਾਲ ਕਰਨੀ ਆ ਗੱਲ, ਕੱਢ ਕੇ ਦਿਖਾ ਮੈਨੂੰ ਘਰੋਂ। ਇੱਕ ਤਾਂ ਨਾ ਪ੍ਰਗਟ ਹੀ ਇਹਦੀ ਸਮਝ ਨਹੀਂ ਆਉਂਦੀ ਹੈ ਕਿੱਥੇ ਇਹ। ਮੈਂ ਆ ਤਾਂ ਗਈ ਇੱਥੇ, ਹੁਣ ਸਾਰੇ ਟੱਬਰ ਨੂੰ ਕਿਵੇਂ ਝੱਲੂੰਗੀ? ਇਹ ਤਾਂ ਕੋਈ ਵੀ ਮੰਨਦਾ ਨਹੀਂਗਾ ਵੀ ਮੈਂ ਉਹਦੇ ਨਾਲ ਵਿਆਹੀ ਹੋਈ ਹੈਗੀ। ਚੱਲ ਪ੍ਰੂਫ ਤਾਂ ਹੈਗੇ ਆ ਨਾ ਮੇਰੇ ਕੋਲ, ਦੇਖਿਆ ਜਾਊਗਾ ਹੁਣ ਜਿਹੜਾ ਕੁਝ ਹੁੰਦਾ।
ਇੱਕ ਤਾਂ ਨਾ ਬੇਬੇ ਪਤਾ ਨਹੀਂ ਕਿੱਥੇ ਗਈ ਹੈਗੀ, ਕਿਹੜੇ ਵੇਲੇ ਦੀ। ਉਹ ਮਹਾਰਾਣੀ ਅੰਦਰ ਆਈ ਵੇ।
ਮੈਂ ਕਿੱਥੇ ਜਾਣਾ ਸੀ, ਇੱਥੇ ਗਈ ਸੀ ਤੇਰੀ ਚਾਚੀ ਕੋਲੇ।
ਤੂੰ ਤਾਂ ਗਈ ਸੀ ਬੇਬੇ ਚਾਚੀ ਕੋਲੇ, ਤੈਨੂੰ ਪਤਾ ਘਰੇ ਕੀ ਕੁਛ ਹੋਇਆ ਪਿਆ?
ਕੀ ਹੋ ਗਿਆ? ਸਾਰਾ ਕੁਝ ਚੰਗਾ ਭਲਾ ਤਾਂ ਸੀਗਾ, ਕੀ ਹੋ ਗਿਆ?
ਜੇ ਚੰਗਾ ਭਲਾ ਹੁੰਦਾ, ਤੈਨੂੰ ਵੀ ਪਤਾ ਹੈ, ਮੈਂ ਨਾ ਟੈਨਸ਼ਨ ਦੇ ਵਿੱਚ ਕਿਉਂ ਟਹਿਲਦੀ, ਆਰਾਮ ਨਾਲ ਪੈ ਜਾਂਦੀ 2 ਘੰਟੇ।
ਨਾ ਹੋ ਕੀ ਗਿਆ, ਮੈਨੂੰ ਦੱਸ ਤਾਂ ਦੇ।
ਹਾਂ, ਅੰਦਰ ਆਈ ਬੈਠੀ ਹੈ ਕੋਈ ਚੜੇਲ, ਕਹਿੰਦੀ ਮੈਂ ਪ੍ਰਗਟ ਦੇ ਘਰ ਵਾਲੀ ਆ।
ਬੂ ਚੜੇਲ ਆ ਗਈ?
ਹੋਰ।
ਹਾਏ ਨੀ।
ਜੁੰਡੇ ਖੁੱਲੇ ਹੈਗੇ, ਚੰਗੀਆਂ ਜੀਨਾਂ ਜੂਨਾਂ ਪਾਈਆਂ ਹੈਗੀਆਂ, ਹਾਂ ਕਿ ਮੈਂ ਤਾਂ ਪ੍ਰਗਟ ਦੇ ਘਰ ਵਾਲੀ ਆ।
ਤਾਂ ਫਿਰ ਤੂੰ ਅੰਦਰ ਕਿਉਂ ਵੜਨ ਦਿੱਤੀ? ਬਾਹਰ ਡਾਲ ਲੈਂਦੀ।
ਮੈਂ ਕੀ ਉਹਨੂੰ ਸੌਖਾ ਅੰਦਰ ਵੜਨ ਦਿੱਤਾ? ਮੈਨੂੰ ਧੱਕੇ ਦੇ ਕੇ ਅੰਦਰ ਤਾਂ ਬੜੀ ਬੜੀ, ਉਹ ਬੈਡਾਂ ਤੇ ਮਾਂ ਬਣੀ ਬੈਠੀ ਹੈਗੀ।
ਬੂਆ ਮਰ ਜਾ, ਐਂ ਧੱਕੇ ਨਾਲ ਕਿਵੇਂ ਪ੍ਰਗਟ ਦੀ ਬਹੂ ਬਣ ਜੂਗੀ? ਹੱਦ ਹੋ ਗਈ ਜਮਾ।
ਹੋਈ ਤਾਂ ਬੇਬੇ ਮੈਂ ਕਹਿੰਨੀ ਆ, ਕਹਿੰਦੀ 3 ਮਹੀਨੇ ਹੋ ਗਏ ਪ੍ਰਗਟ ਨੂੰ ਮੇਰੇ ਨਾਲ ਵਿਆਹ ਕਰਾਏ ਨੂੰ, ਹੁਣ ਮੇਰਾ ਫੋਨ ਨਹੀਂ ਚੱਕਦਾ।
ਓਹੋ, ਤੇ ਫਿਰ ਆਪਾਂ ਨੂੰ ਕੁਝ ਦੱਸਦਾ ਨਾ ਹੈ ਪ੍ਰਗਟ? ਇੰਨੀ ਲੁਕੋ ਰੱਖੂਗਾ ਆਪਾਂ ਤੋਂ?
ਉਹੀ ਤਾਂ ਬੇਬੇ ਮੈਨੂੰ ਸਮਝ ਨਹੀਂ ਆਉਂਦੀ। ਚੱਲ ਤੈਨੂੰ ਨਾ ਦੱਸਦਾ ਪ੍ਰਗਟ, ਮੈਂ ਤਾਂ ਉਹਦੀ ਭਰਜਾਈ ਸੀ, ਜੇ ਕੋਈ ਗੱਲਬਾਤ ਹੁੰਦੀ ਮੇਰੇ ਨਾਲ ਕਰਦਾ।
ਪੁੱਤ ਦੱਸਦਾ, ਸਾਰਿਆਂ ਨੂੰ ਦੱਸਦਾ, ਆਪਾਂ ਚਾਵਾਂ ਲਾਡਾਂ ਨਾਲ ਵਿਆਹ ਕਰਨਾ, ਉਹ ਤਾਂ ਐਂ ਥੋੜੀ ਵੀ ਐਂ ਲੈ ਆਊਗਾ ਉਹ। ਇਹ ਕਿੱਥੇ ਲਿਖਿਆ ਹੋਏਗਾ ਵੀ ਐਂ ਮੱਲੋ ਮੱਲੀ ਅੰਦਰ ਵੜ ਗਈ, ਹੱਦ ਹੋ ਗਈ ਜਮੀ।
ਹੋਰ ਬੇਬੇ, ਮੇਰੀ ਤਾਂ ਸੁਰਮਾ ਪਵਾਈ ਵੀ ਮਰ ਗਈ। ਤੇ ਨਾਲੇ ਮੇਰੀ ਗੱਲ ਸੁਣ, ਮੈਂ ਨਹੀਂ ਉਹਨੂੰ ਘਰੇ ਕੱਢ ਸਕਦੀ, ਤੂੰ ਹੀ ਕੱਢ ਸਕਦੀ ਹੈਗੀ।
ਚੱਲ ਮੈਨੂੰ ਦੱਸ ਕਿੱਥੇ ਆ, ਆ ਜਾ।
ਆ ਜਾ। ਆ ਜਾ।
ਲੋਹਾ ਹੀ ਆ ਗਿਆ ਜਮਾ।
ਦੇਖ ਤਾਂ ਲੈ ਕੀ ਲੱਛਣ ਕਰਦੀ ਐ। ਆ ਜਾ ਬੇਬੇ, ਆਹ ਦੇਖ ਲੈ ਕਿਵੇਂ ਆਰਾਮ ਨਾਲ ਬੈਡਾਂ ਤੇ ਪਸਰੀ ਪਈ ਹੈਗੀ।
ਸਤਿ ਸ਼੍ਰੀ ਅਕਾਲ ਮੰਮੀ।
ਹਾਂ, ਸਤਿ ਸ਼੍ਰੀ ਅਕਾਲ ਤਾਂ ਠੀਕ ਹੈ ਭਾਈ, ਤੇ ਆ ਤੂੰ ਕਿਵੇਂ ਆਈ ਬੈਠੀ ਐ ਇੱਥੇ? ਕਮਰਾ ਕੁਮਰਾ ਦੇਖਣਾ ਕੋਈ?
ਨਹੀਂ ਮੰਮੀ ਜੀ।
ਤੇ ਫੇਰ ਹੋਰ ਕਿਵੇਂ ਬੈਠੀ ਐ ਤੂੰ?
ਨੀ ਮਾਂ, ਤੈਨੂੰ ਮੈਂ ਬਾਹਰੇ ਸਾਰੀ ਤਾਂ ਰਾਮ ਕਹਾਣੀ ਸੁਣਾ ਕੇ ਲਿਆਈ ਆ, ਤੂੰ ਕਹਿੰਦੀ ਸੀਤਾ ਕੌਣ? ਅਗਲੀ ਤਾਂ ਇਸ ਘਰ ਦੀ ਨੂੰਹ ਬਣਨ ਨੂੰ ਫਿਰਦੀ ਐ।
ਨੀ ਚੌੜ ਕਰਦੀ ਹੂੰ ਪਈ, ਵੇਖਦੀ ਹੋਣੀ ਆ ਤੈਨੂੰ ਵੀ ਭਲਾ ਕੀ ਬੋਲੂਗੀ।
ਮੰਮੀ ਜੀ, ਮੈਂ ਤਾਂ ਕੋਈ ਮਜ਼ਾਕ ਨਹੀਂ ਕਰਦੀ। ਆਹ ਵੇਖੋ, ਮੇਰਾ ਵਿਆਹ ਹੋਇਆ ਹੈਗਾ ਪ੍ਰਗਟ ਨਾਲ 3 ਮਹੀਨੇ ਪਹਿਲਾਂ ਅਸੀਂ।
ਆ ਆ ਕੀ ਗੱਲ ਕਰੀ ਜਾਨੀ ਐ? ਲੈ ਆਈਂ ਵਿਆਹ ਹੋ ਜਾਂਦੇ ਨੇਗੇ?
ਮੈਂ ਕਾਹਨੂੰ ਝੂਠ ਬੋਲੂੰਗੀ? 3 ਮਹੀਨੇ ਪਹਿਲਾਂ ਅਸੀਂ ਕੋਰਟ ਮੈਰਿਜ ਕਰਵਾਈ ਹੋਈ ਹੈਗੀ ਚੰਡੀਗੜ੍ਹ।
ਹਾਏ ਮੈਂ ਮਰ ਜਾ, ਸਾਨੂੰ ਤਾਂ ਮੁੰਡੇ ਨੇ ਭਾਫ ਵੀ ਨਹੀਂ ਕੱਢੀ ਭਾਈ, ਐਂ ਕਿਵੇਂ ਮੰਨ ਲਈਏ ਅਸੀਂ?
ਫਿਰ ਤੁਸੀਂ ਉਹਨੂੰ ਪੁੱਛੋ ਨਾ ਪ੍ਰਗਟ ਨੂੰ, ਮੈਨੂੰ ਕੀ ਪਤਾ ਸੀ ਵੀ ਘਰੇ ਨਹੀਂ ਪਤਾ ਹੈਗਾ। ਮੇਰੇ ਤਾਂ ਉਹ ਆਪ ਹੀ ਨਹੀਂ ਫੋਨ ਚੱਕਦਾ ਪਿਆ, 3 ਮਹੀਨੇ ਹੋ ਗਏ।
ਉਹਨੂੰ ਤਾਂ ਉਹਨੂੰ ਤਾਂ ਅਸੀਂ ਤਾਂ ਪੁੱਛੀਏ ਜੇ ਉਹਨੇ ਕੋਈ ਇਹੀ ਜਿਹੀ ਸਾਡੇ ਕੋਲੇ ਗੱਲ ਕੀਤੀ ਹੋਵੇ। ਹਾਂ, ਕਹਿੰਦੀ ਤਾਂ ਤੂੰ ਐ ਵੀ ਤੇਰਾ ਪ੍ਰਗਟ ਨਾਲ ਵਿਆਹ ਹੋਇਆ।
ਆਏ ਨਹੀਂ ਅਸੀਂ ਮੰਨਦੇ ਭਾਈ, ਜਿੱਧਰੋਂ ਆਈ ਆਂ ਤੂੰ ਉੱਧਰ ਹੀ ਵਗ ਜਾ।
ਫਿਰ ਮੈਂ ਕੋਈ ਝੂਠ ਤਾਂ ਨਹੀਂ ਬੋਲਦੀ, ਮੇਰੇ ਕੋਲੇ ਪ੍ਰੂਫ ਆ ਕੇ ਦਿਖਾ ਦਿੰਨੀ ਆ ਤੁਹਾਨੂੰ।
ਲੈ ਪ੍ਰੂਫਾਂ ਦਾ ਕੀ, ਅੱਜ ਕੱਲ੍ਹ ਨਕਲੀ ਬਥੇਰਾ ਬਣਵਾ ਲੈਂਦੀਆਂ ਨੇ ਕੁੜੀਆਂ, ਪਤਾ ਹੀ ਅੱਜ ਕੱਲ੍ਹ ਦੇ ਟਾਈਮ ਦਾ ਕੀ ਚੱਲੀ ਜਾਂਦਾ ਹੈਗਾ।
ਹਾਂ, ਨਾਲੇ ਜਿਹੜੇ ਪ੍ਰੂਫਾਂ ਦੀ ਤੂੰ ਗੱਲ ਕਰਦੀ ਐ ਨਾ, 5-7 ਹਜ਼ਾਰ ਦੇ ਕੇ ਵੈਸੇ ਹੀ ਬਣ ਜਾਂਦੇ ਆ। ਜੇ ਤੈਨੂੰ ਐ ਹੋਵੇ ਨਾ ਵੀ ਮੈਂ ਘਰ ਦੀ ਮੁਖਤਿਆਰਨ ਬਣ ਜੂ, ਹੈ ਤਾਂ ਨਹੀਂ ਮੈਂ ਹੋਣ ਦਿੰਦੀ।
ਐ ਨਹੀਂ ਮੰਨਿਆ ਜਾਂਦਾ ਹੈਗਾ ਭਾਈ, ਜਿਵੇਂ ਤੂੰ ਗੱਲਾਂ ਕਰਦੀ ਨੇ, ਇਹ ਗੱਲ ਤਾਂ ਅਸੀਂ ਜਮਾ ਨਹੀਂ ਯਕੀਨ ਕਰਦੇ।
ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ ਗਾ ਨਾ, ਇੱਕ ਵਾਰੀ ਪ੍ਰਗਟ ਨੂੰ ਬੁਲਾ ਕੇ ਪੁੱਛ ਲਓ।
ਨਾ।
ਮੈਂ ਕੋਈ ਝੂਠ ਕਿਉਂ ਬੋਲੂੰਗੀ ਐਵੇਂ? ਨਾਲੇ ਐਡੀ ਦੂਰੋਂ ਮੈਂ ਇੱਥੇ ਕਿਉਂ ਆਉਂਗੀ?
ਅਸੀਂ ਕਿਉਂ ਬੁਲਾਈਏ ਪ੍ਰਗਟ ਨੂੰ? ਸਾਨੂੰ ਪਤਾ ਮੇਰੇ ਪੁੱਤ ਤੇ ਮੈਨੂੰ ਯਕੀਨ ਹੈ, ਉਹ ਐਂ ਹੀ ਨਹੀਂ ਕਰਦਾ ਹੈਗਾ ਚੋਰੀ ਕੋਈ ਗੱਲਬਾਤ ਹੈ ਜੀ।
ਬੇਬੇ, ਕਿਉਂ ਇਹਦੇ ਨਾਲ ਸਿਰ ਖਪਾਈ ਕਰਿਆ? ਹਾਂ, ਜੁੰਡੇ ਜੇ ਫੜ ਤੇ ਬਾਹਰ ਮਾਰ ਬੀਹੀ ਚ।
ਐਵੇਂ ਕਿ ਮੈਂ ਬਾਹਰ ਮਾਰ? ਮੈਂ ਆਪਦਾ ਘਰ-ਬਾਰ ਛੱਡ ਕੇ ਆਈ ਹੈਗੀ।
ਲੈ। ਫਿਰ ਤੂੰ ਘਰ ਬਾਰ ਨਾ ਛੱਡਦੀ, ਅਸੀਂ ਤੈਨੂੰ ਸੁਨੇਹਾ ਦਿੱਤਾ ਸੀ ਕਿ ਤੈਨੂੰ ਫੋਨ ਕਰਿਆ ਸੀ, ਆਪਦੇ ਘਰੇ ਵਗ ਜਾ ਜਿਵੇਂ ਆਈ ਆਂ ਤੂੰ।
ਮੈਂ ਤਾਂ ਇੱਥੇ ਹੀ ਰਹੂੰਗੀ, ਮੈਂ ਤਾਂ ਕਿਤੇ ਨਹੀਂ ਆਂਦੀ।
ਓਏ, ਐਡੀ ਬੇਸ਼ਰਮ ਹੈ ਤਾਂ ਕੁੜੀ।
ਦੇਖ ਲੈ ਬੇਬੇ, ਤੂੰ ਕਹਿੰਦੀ ਸੀ ਅੰਦਰ ਕਿਵੇਂ ਆਣ ਦਿੱਤਾ? ਹਾਂ, ਦੇਖ ਲੈ, ਲੱਛਣ ਤਾਂ ਦੇਖ ਲੈ ਇਹਦੇ।
ਤੂੰ ਵਗ ਜਾ ਭਾਈ ਬਾਹਰ, ਚੰਗੀ ਰਹੇਂਗੀ, ਬਾਹਲੀ ਵਧੀਆ ਰਹੇਂਗੀ, ਇੰਨੀ ਬੇਸ਼ਰਮੀ ਨਾ ਧਰ।
ਮੰਮੀ ਜੀ, ਮੈਂ ਤਾਂ ਇੱਥੇ ਹੀ ਰਹੂੰਗੀ, ਮੈਂ ਤਾਂ ਕਿਤੇ ਨਹੀਂ ਜਾਣਾ ਹੈਗਾ। ਤੁਸੀਂ ਇੱਕ ਵਾਰੀ ਪ੍ਰਗਟ ਨੂੰ ਬੁਲਾਓ, ਆਪੇ ਸਾਰਾ ਕੁਝ ਕਲੀਅਰ ਹੋ ਜਾਊਗਾ।
ਉਹ ਤੇਰੇ ਵਰਗੀਆਂ ਠੱਗਣੀਆਂ ਅਸੀਂ ਬਹੁਤ ਦੇਖੀਆਂ ਨੇ। ਅਸੀਂ ਪੁਲਿਸ ਨੂੰ ਬੁਲਾ ਲਾਂਗੇ, ਜਦੋਂ ਚਾਰ ਪਟੇ ਪਏ ਨਾ, ਸਭ ਕੁਝ ਮੰਨ ਜਾਏਗੀ।
ਪੁਲਿਸ ਨੂੰ ਤੁਸੀਂ ਬੁਲਾਓਗੇ? ਪੁਲਿਸ ਨੂੰ ਤਾਂ ਮੈਂ ਫੋਨ ਕਰੂੰਗੀ, ਜੇ ਮੇਰੇ ਤੇ ਤੁਸੀਂ ਕੋਈ ਜ਼ੁਲਮ ਕੀਤਾ ਜਾਂ ਮੈਨੂੰ ਬਾਹਰੋਂ ਕੱਢਿਆ ਕਰੋ।
ਹਾਏ, ਆਹ ਕੀ ਹੱਦ ਹੀ ਹੋਈ ਪਈ ਇਹਦੇ ਵਾਲੀ ਤਾਂ ਜਮੀ।
ਹੈ ਕਰ, ਪ੍ਰਗਟ ਨੂੰ ਇਹ ਬੁਲਾ, ਉਹੀ ਕਰੂਗਾ ਹੁਣ ਤਾਂ ਇਹਦੇ ਨਾਲ ਹਿਸਾਬ ਕਿਤਾਬ।
ਹਾਂ ਹਾਂ, ਬੁਲਾ ਲਓ, ਨਾਲੇ ਮੈਂ ਵੀ ਵੇਖਦੀ ਆ ਕਿੱਥੇ ਆ ਪ੍ਰਗਟ।
ਨਾ, ਤੂੰ ਹੀ ਲਾ ਲੈ ਨਾ ਫੋਨ।
ਮੇਰਾ ਫੋਨ ਕਿਉਂ ਨਹੀਂ ਚੱਕਦਾ?
ਤੂੰ ਹੀ ਲਾ ਲੈ ਫੋਨ।
ਬੇਬੇ, ਜੇ ਉਹ ਮੇਰਾ ਫੋਨ ਚੱਕਦਾ ਹੁੰਦਾ ਨਾ, ਮੈਨੂੰ ਇੱਥੇ ਆਉਣ ਦੀ ਲੋੜ ਨਹੀਂ ਸੀਗੀ।
ਜੇ ਤੂੰ ਕੁਛ ਉਹਦੀ ਹੁੰਦੀ ਤਾਂ ਹੀ ਤੇਰਾ ਫੋਨ ਚੱਕੇ, ਐਵੇਂ ਹੀ ਚੱਕਦਾ ਫਿਰੇ ਫੋਨ ਕਿਸੇ ਕੁੜੀ ਦਾ ਬਾਹਰਲੀ ਦਾ।
ਬੇਬੇ, ਇਹਦੇ ਨਾਲ ਕਿੱਥੇ ਮੱਥਾ ਮਾਰਨ ਲੱਗੀ ਆ? ਚੱਲ, ਪ੍ਰਗਟ ਨੂੰ ਹੀ ਫੋਨ ਕਰਦੀ ਆ ਮੈਂ, ਉਸੇ ਨੂੰ ਬੁਲਾਉਣੀ ਆ।
ਜਮੀ ਸੰਗ ਸ਼ਰਮ ਤਾਂ ਲਾਹ ਕੇ ਆਈ ਹੈ ਜਮਾ। ਲਾ ਫੋਨ।
ਲੈ, ਇਹਨਾਂ ਦਾ ਸਾਰਾ ਟੱਬਰ ਹੀ ਮੇਰੇ ਮਗਰ ਪੈ ਗਿਆ, ਕੋਈ ਵੀ ਨਹੀਂ ਯਕੀਨ ਕਰਦਾ। ਇੱਕ ਵਾਰੀ ਪ੍ਰਗਟ ਨੂੰ ਆ ਜਾਣ ਦੇ। ਇੱਕ ਫੋਨ ਨਹੀਂ ਚੱਕਦਾ, ਪਤਾ ਨਹੀਂ ਕਿੱਥੇ ਹੈਗਾ।
ਰੁਕ ਵੇ ਮੁੰਡਿਆ।
ਹਾਂ ਭਾਬੀ।
ਮੇਰੀ ਗੱਲ ਸੁਣ, ਹਾਂ ਤੂੰ ਕੀ ਕੁਛ ਕਰਦਾ ਤੁਰਿਆ ਫਿਰਦਾ ਹੈ?
ਮੈਂ ਕੀ ਕਰਨਾ ਗਾ? ਮੈਂ ਕੀ ਕਰਤਾ?
ਹੋਏ, ਜਿਹੜੇ ਚੰਦ ਤੂੰ ਚਾੜਿਆ ਨਾ, ਸਾਨੂੰ ਸਾਰੇ ਹੀ ਪਤਾ ਲੱਗ ਗਏ। ਬਾਹਲਾ ਸਿਆਣਾ ਜਿਹਾ ਨਾ ਬਣ।
ਉਹ ਭਾਬੀ, ਮੈਂ ਕਿਹੜੇ ਚੰਦ ਚਾੜਤੇ ਹੁਣ? ਮੈਂ ਕੀ ਕਿਸੇ ਦੀ ਕੁੜੀ ਛੇੜਤੀ?
ਕੁੜੀ ਛੇੜਨ ਨਾਲ ਘੱਟ ਵੀ ਨਹੀਂ ਕੀਤਾ। ਤੈਨੂੰ ਕੀ ਲੱਗਦਾ ਵੀ ਤੂੰ ਚੰਡੀਗੜ੍ਹ 'ਚ ਰਹਿ ਕੇ ਕਾਰੇ ਕਰਦਾ ਰਹੇਗਾ ਤੇ ਸਾਨੂੰ ਪਤਾ ਵੀ ਨਹੀਂ ਲੱਗਣਾ?
ਉਹ ਭਾਬੀ, ਕਿਹੜੀਆਂ ਗੱਲਾਂ ਕਰੀ ਜਾਂਦੀ ਤੂੰ? ਮੈਂ ਕੀ ਕਾਰਾ ਕਰਤਾ ਚੰਡੀਗੜ੍ਹ 'ਚ? ਪੜ੍ਹ ਕੇ ਆਇਆ ਮੈਂ ਤਾਂ।
ਅੱਛਾ ਠੀਕ ਹੈ, ਚੱਲ ਤੂੰ ਚੰਡੀਗੜ੍ਹ 'ਚ ਪੜ੍ਹ ਕੇ ਆਇਆ, ਮੈਨੂੰ ਐਂ ਦੱਸ, ਆ ਹੁਣ 3 ਮਹੀਨੇ ਹੋ ਗਏ, ਤੂੰ ਚੰਡੀਗੜ੍ਹ ਕਿਉਂ ਨਹੀਂ ਜਾਂਦਾ?
ਲੈ ਉਹ ਭਾਬੀ, ਤਾਂ ਮੇਰੀ ਪੜ੍ਹਾਈ ਪੂਰੀ ਹੋ ਗਈ, ਤਾਂ ਨਹੀਂ ਜਾਂਦਾ। ਹੁਣ ਮੈਂ ਜਾ ਕੇ ਕੀ ਕਰਨਾ ਭਲਾ?
ਪ੍ਰਗਟ, ਇੰਨੀ ਕਮਲੀ ਤਾਂ ਤੇਰੀ ਭਾਬੀ ਵੀ ਨਹੀਂ। ਨਾਲੇ ਮੈਨੂੰ ਪਤਾ ਹੀ ਹੈ, ਪਹਿਲਾਂ ਤਾਂ ਤੂੰ ਕਹਿੰਦਾ ਸੀ ਮੈਂ 2 ਸਾਲ ਹੋਰ ਪੜ੍ਹਾਈ ਕਰਨੀ ਆ, ਹਾਂ ਮਿੰਟਾਂ 'ਚ ਹੀ ਤੇਰੀ ਪੜ੍ਹਾਈ ਪੂਰੀ ਹੋ ਗਈ।
ਉਹ ਤਾਂ ਭਾਬੀ ਹੁਣ ਅੱਗੇ ਮੇਰਾ ਮਨ ਨਹੀਂ ਹੈਗਾ ਪੜ੍ਹਨ ਦਾ, ਤਾਂ ਹੀ ਨਹੀਂ ਬਸ ਮੈਂ ਜਾਂਦਾ ਹੁਣ। ਮੈਂ ਤਾਂ ਬਾਈ ਨਾਲ ਖੇਤੀ ਕਰੂੰਗਾ ਇੱਥੇ।
ਅੱਛਾ, ਮਨ ਨਹੀਂ ਹੈਗਾ ਜਾਂ ਕੋਈ ਹੋਰ ਹੀ ਕਾਂਡ ਕਰੀ ਫਿਰਦਾ ਹੈਗਾ?
ਹੁਣ ਲੈ ਭਾਬੀ, ਤੂੰ ਤਾਂ ਊਂ ਹੀ ਸ਼ੱਕ ਕਰੀ ਜਾਂਦੀ ਹੈ ਮੇਰੇ ਤੇ, ਤੈਨੂੰ ਇਹੋ ਜਿਹਾ ਲੱਗਦਾ ਹੈਗਾ?
ਇਹੋ ਜਿਹਾ ਲੱਗਦਾ ਤਾਂ ਨਹੀਂ ਸੀ, ਪਰ ਜਿਹੜੇ ਤੂੰ ਕਾਂਡ ਕੀਤੇ ਆ ਨਾ, ਹੁਣ ਪਤਾ ਲੱਗ ਗਿਆ ਵੀ ਤੂੰ ਕਿੰਨੇ ਕ ਪਾਣੀ 'ਚ ਹੈ।
ਹੁਣ ਭਾਬੀ, ਤੂੰ ਬੁਝਾਰਤਾਂ ਜਿਹੀਆਂ ਨਾ ਪਾ, ਜੇ ਕੋਈ ਗੱਲ ਹੈਗੀ ਹੈ ਤਾਂ ਮੈਨੂੰ ਸਾਫ਼-ਸਾਫ਼ ਦੱਸ ਕੀ ਹੈ।
ਗੱਲ ਤਾਂ ਇਹੀ ਹੈ, ਹਾਂ ਜਿਹੜਾ ਤੂੰ ਵਿਆਹ ਕਰਾਇਆ ਨਾ, ਉਹ ਤੇਰੀ ਮਾਂ ਅੰਦਰ ਆਈ ਬੈਠੀ ਹੈ।
ਕੀ ਵਿਆਹ? ਮੈਂ ਕਿਹਦੇ ਨਾਲ ਕਰਾ ਲਿਆ ਵੇ?
ਮੇਰੀ ਗੱਲ ਸੁਣ ਪ੍ਰਗਟ, ਹੁਣ ਸਾਨੂੰ ਸਾਰਾ ਕੁਝ ਪਤਾ ਲੱਗ ਗਿਆ, ਅਗਲੀ ਕੋਲੇ ਸਾਰੇ ਸਬੂਤ ਨੇ, ਅਸੀਂ ਉਹਦੇ ਪੱਖ 'ਚ ਹੋ ਕੇ ਖੜੀਏ। ਉਦੋਂ ਪਹਿਲਾਂ ਪਹਿਲਾਂ ਤੂੰ ਮੈਨੂੰ ਸਹੀ ਸਹੀ ਦੱਸ ਦੇ।
ਦੇਖ ਭਾਬੀ, ਜੇ ਤੈਨੂੰ ਪਤਾ ਹੀ ਲੱਗ ਗਿਆ ਨਾ ਹੁਣ, ਤਾਂ ਐਂ ਸਮਝ ਲਾ ਵੀ ਬਸ ਮੇਰੇ ਤੋਂ ਇੱਕ ਗਲਤੀ ਹੋ ਗਈ ਤੇ ਉਹ ਗਲਤੀ ਦਾ ਪਛਤਾਵਾ ਵੀ ਹੈ ਮੈਨੂੰ। ਮੈਂ ਤਾਂ ਤਾਂ ਹੀ ਉੱਥੋਂ ਭੱਜਿਆ ਸੀ, ਮੈਂ ਨਹੀਂ ਉਸ ਕੁੜੀ ਨਾਲ ਰਹਿਣਾ ਗਾ।
ਅੱਛਾ, ਗਲਤੀ ਹੋ ਗਈ, ਕਿਸੇ ਨਾਲ ਵਿਆਹ ਕਰਾ ਲਿਆ ਤੇ ਇਹਨੂੰ ਛੋਟੀ ਜਿਹੀ ਗਲਤੀ ਸਮਝਦਾ ਹੈ। ਨਾਲੇ ਮੈਂ ਤੈਨੂੰ ਆਪਦੀ ਭੈਣ ਦਾ ਰਿਸ਼ਤਾ ਕਰਾਉਂਦੀ ਸੀ, ਕੀ ਕਮੀ ਸੀ ਉਹਦੇ 'ਚ? ਉਦੋਂ ਤਾਂ ਆਖੇ ਭਾਬੀ ਮੈਂ ਵਿਆਹ ਨਹੀਂ ਕਰਾਉਣਾ।
ਉਹ ਦੇਖ ਭਾਬੀ, ਜੇ ਤੂੰ ਐਂ ਕਹਿੰਦੀ ਹੈ ਨਾ ਵੀ ਤੇਰੀ ਭੈਣ ਨਾਲ ਕਰਾ ਲਾਂ ਵਿਆਹ, ਮੈਂ ਉਸੇ ਨਾਲ ਹੀ ਕਰਾ ਲੂੰਗਾ, ਪਰ ਤੂੰ ਇਹਨੂੰ ਘਰੋਂ ਕੱਢ ਦੇ, ਮੈਂ ਇਹਦੇ ਨਾਲ ਨਹੀਂ ਰਹਿਣਾ।
ਦੇਖ ਲੈ ਪ੍ਰਗਟ, ਆਪਦੀ ਗੱਲ ਤੋਂ ਨਾ ਮੁੱਕਰ ਜੀ, ਨਹੀਂ ਤਾਂ ਤੇਰੇ ਬਾਈ ਦੇ ਸੁਭਾਅ ਤੈਨੂੰ ਪਤਾ ਹੀ ਹੈ।
ਉਹ ਭਾਬੀ, ਮੈਂ ਤੈਨੂੰ ਪੱਕਾ ਕਹਿਣਾ ਹੈਗਾ ਵੀ ਜਿੱਦੋਂ ਤੂੰ ਕਹੇਂਗੀ ਮੈਂ ਉਦੋਂ ਹੀ ਵਿਆਹ ਕਰਵਾ ਲੂੰ ਤੇਰੀ ਭੈਣ ਨਾਲ, ਪਰ ਤੂੰ ਇਹਨੂੰ ਕੁੜੀ ਨੂੰ ਘਰੋਂ ਕੱਢ ਦੇ ਇੱਥੋਂ। ਤੇ ਨਾਲੇ ਬੇਬੇ ਨੂੰ ਤਾਂ ਨਹੀਂ ਪਤਾ ਲੱਗਿਆ?
ਬੇਬੇ ਨੂੰ ਪਤਾ ਲੱਗ ਹੀ ਗਿਆ, ਹੋਰ ਬੇਬੇ ਨੂੰ ਪਤਾ ਨਹੀਂ ਲੱਗੂਗਾ?
ਤੇ ਬਾਈ ਨੂੰ?
ਬਾਈ ਨੂੰ ਤੇਰੇ ਨੂੰ ਹਲੇ ਕੋਈ ਪਤਾ ਨਹੀਂ, ਕਿਉਂਕਿ ਉਹ ਤਾਂ ਘਰੇ ਹੀ ਨਹੀਂ ਆਇਆ।
ਉਹ ਤੁਸੀਂ ਬਾਈ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਕੱਢ ਦਿਓ ਇਹਨੂੰ ਘਰੋਂ। ਜੇ ਤੂੰ ਕਹਿੰਦੀ ਹੈ ਨਾ ਵੀ ਤੇਰੀ ਭੈਣ ਨਾਲ ਕਰਾਵਾਂ, ਤਾਂ ਤੂੰ ਪਹਿਲਾਂ ਇਹਨੂੰ ਕੱਢ ਦੇ ਘਰੋਂ।
ਜੇ ਇਹੀ ਗੱਲ ਤੂੰ ਪਹਿਲਾਂ ਮੰਨ ਲਈ ਹੁੰਦੀ, ਹਾਸੇ ਆਪੇ ਹੀ ਨਾ ਪੈਂਦੇ। ਚੱਲ ਕੋਈ ਨਾ, ਹਜੇ ਵੀ ਤੂੰ ਨਾ ਮੇਰੀ ਗੱਲ ਸੁਣ ਲੈ, ਆਪਦੀ ਗੱਲ ਤੇ ਅਟਲ ਰਹੀਂ। ਇਹਨੂੰ ਘਰੋਂ ਕੱਢਣਾ ਉਹ ਤਾਂ ਮੇਰੇ ਖੱਬੇ ਹੱਥ ਦਾ ਕੰਮ ਹੈ।
ਉਹ ਭਾਬੀ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇੱਥੋਂ ਤੱਕ ਪਹੁੰਚ ਜੂਗੀ। ਜੇ ਮੈਨੂੰ ਐ ਪਤਾ ਹੁੰਦਾ ਨਾ ਵੀ ਘਰੇ ਆ ਜੂਗੀ ਇਹ, ਮੈਂ ਬਾਹਰੋਂ ਬਾਰੀ ਇਹ ਤੋਂ ਆਪੇ ਖਹਿੜਾ ਛੁਡਾ ਲੈਣਾ ਸੀ। ਮੈਂ ਤਾਂ ਐ ਸੀ ਵੀ ਚੱਲ ਮੈਂ ਤਾਂ ਫੋਨ ਫੋਨ ਨਾ ਚੱਕੂਗਾ, ਹਟ ਜੂਗੀ ਫੋਨ ਲਾਉਣੋਂ, ਪਰ ਮੈਨੂੰ ਕੀ ਪਤਾ ਸੀਗਾ।
ਚੱਲ। ਹੁਣ ਤਾਂ ਇਹ ਘਰੇ ਆ ਗਈ, ਪਰ ਤੈਨੂੰ ਘਰੋਂ ਨਿਕਲਣਾ ਪਊ। ਜਿੰਨਾ ਚਿਰ ਮੈਂ ਇਹਨੂੰ ਘਰੋਂ ਨਹੀਂ ਕੱਢਦੀ ਨਾ, ਤੂੰ ਘਰੇ ਨਾ ਆਈ।
ਕੋਈ ਗੱਲ ਨਹੀਂ ਭਾਬੀ, ਮੈਂ ਤਾਂ ਆਪਦੇ ਕਿਸੇ ਯਾਰ ਦੋਸਤ ਕੋਲੇ ਵਗ ਜਾਂਦਾ। ਬਾਈ ਨੂੰ ਨਾ ਇਸ ਗੱਲ ਦਾ ਦੱਸੀ, ਪਹਿਲਾਂ ਪਹਿਲਾਂ ਕੱਢ ਦੀ ਤੂੰ ਇਹਨੂੰ ਕੁੜੀ ਨੂੰ ਘਰੋਂ।
ਕੋਈ ਨਾ, ਉਹ ਤਾਂ ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਪਰ ਤੂੰ ਕੁੜੀ ਦੇ ਮੱਥੇ ਨਾ ਲੱਗੀ।
ਠੀਕ ਆ ਭਾਬੀ, ਮੈਂ ਜਾਂਦਾ ਫਿਰ ਹੁਣ।
ਚੱਲ ਠੀਕ ਹੈ, ਤੂੰ ਜਾ, ਮੈਂ ਦੇਖਦੀ ਹਾਂ ਉਹਨੂੰ ਤਾਂ। ਕੋਈ ਨਾ, ਹੁਣ ਤਾਂ ਇਸ ਘਰੇ ਮੇਰੀ ਭੈਣ ਹੀ ਆਊਗੀ। ਕਰਦੀ ਹਾਂ ਬੇਬੇ ਨਾਲ ਗੱਲ, ਇਹ ਤਾਂ ਕੀ ਨਹੀਂ ਜਾਂਦੀ।
ਲੈ ਪਤਾ ਨਹੀਂ ਕੀ ਉੱਥੇ ਹੀ ਰੌਲਾ ਜਿਹਾ ਪਾਈ ਜਾਂਦੀ ਹੈ ਤੇ ਉਹਨੂੰ ਪੁੱਠਾ ਹੀ ਮੋੜਤਾ। ਤੇ ਪ੍ਰਗਟ ਨੂੰ ਪੁੱਠਾ ਹੀ ਮੋੜਤਾ, ਉਹਨੂੰ ਅੰਦਰ ਲਿਆਉਂਦੀ ਨਾ, ਹੁਣ ਉਹਨੂੰ ਕਢਾਉਂਦੀ ਬਾਹਰ।
ਜੇ ਉਹ ਉਹਦੇ ਮੱਥੇ ਲੱਗ ਗਿਆ ਨਾ, ਫੇਰ ਨਹੀਂ ਉਹ ਨਿਕਲਦੀ। ਨਾਲੇ ਮੈਂ ਕੁਛ ਸੋਚ ਕੇ ਹੀ ਉਹਨੂੰ ਘਰੋਂ ਕੱਢਿਆ ਬੇਬੇ।
ਕੀ ਸੋਚਿਆ ਹੈ ਹੋਰ ਤੂੰ?
ਸੋਚਿਆ ਤਾਂ ਇਹ ਹੈ, ਮੇਰੀ ਪ੍ਰਗਟ ਨਾਲ ਸਾਰੀ ਗੱਲਬਾਤ ਹੋ ਗਈ। ਉਹ ਵੀ ਨਾ ਗਲਤੀ ਹੋ ਗਈ ਉਹ ਤੋਂ ਇੱਕ, ਜਿਹੜਾ ਹੁਣ ਉਹਨੂੰ ਸੁਧਾਰਨਾ ਚਾਹੁੰਦਾ ਹੈ, ਉਹ ਵੀ ਨਹੀਂ ਇਹਨੂੰ ਰੱਖ ਕੇ ਖੁਸ਼।
ਵੇ ਨਹੀਂ, ਮੇਰੀ ਗੱਲ ਸੁਣ ਕਮਲੀ, ਐਡਾ ਛੋਟਾ ਕੰਮ ਨਹੀਂ, ਮਾੜਾ ਮੋਟਾ ਕੰਮ ਨਹੀਂ ਹੈਗਾ ਵੀ ਐ ਸੁਧਾਰੂਗਾ ਗਲਤੀ। ਉਹ ਤਾਂ ਸਾਰੇ ਸਬੂਤ ਲਈ ਬੈਠੀ ਹੈ।
ਹੋ ਬੇਬੇ, ਲਈ ਰੱਖਣ ਦੇ ਸਬੂਤ, ਆਪਾਂ ਉਹਦੇ ਵਾਸਤੇ ਕੀ ਰੱਖੀ ਬੈਠੇ ਆਂਗੇ? ਨਾਲੇ ਇਹੋ ਜਿਹੇ ਸਬੂਤ ਨਾ ਕਿਧਰੇ ਰੁਲ ਜਾਂਦੇ ਹੁੰਦੇ ਆ। ਨਾਲੇ ਪ੍ਰਗਟ ਹੁਣ ਪਤਾ ਹੈ, ਮੇਰੀ ਭੈਣ ਦੇ ਰਿਸ਼ਤੇ ਨੂੰ ਮੰਨ ਗਿਆ, ਇੱਥੇ ਤਾਂ ਮੈਂ ਆਪਦੀ ਭੈਣ ਹੀ ਲੈ ਕੇ ਆਉਂਗੀ।
ਚਲ ਵਧੀਆ ਸੀ ਆ ਤਾਂ, ਤੇ ਆਹ ਨਵਾਂ ਸਿਆਪਾ ਪਾਤਾ ਜਿਹੜਾ ਉਹਨੇ ਉਹ।
ਕੋਈ ਨਾ ਬੇਬੇ, ਇਹ ਸਿਆਪਾ ਤੂੰ ਮੇਰੇ ਤੇ ਛੱਡ ਦੇ, ਮੈਂ ਆਪੇ ਨਜਿੱਠ ਲੂੰਗੀ। ਤਾਂ ਹੀ ਪ੍ਰਗਟ ਨੂੰ ਮੈਂ ਬਾਹਰ ਭੇਜਤਾ। ਮੈਂ ਕਿਹਾ ਜਿੰਨਾ ਚਿਰ ਮੈਂ ਇਹਨੂੰ ਘਰੋਂ ਨਹੀਂ ਨਾ ਕੱਢਦੀ, ਓਨਾ ਚਿਰ ਪ੍ਰਗਟ ਇਹਦੇ ਮੱਥੇ ਨਾ ਲੱਗੇ। ਤੇ ਜਦੋਂ ਪ੍ਰਗਟ ਇਹਦੇ ਮੱਥੇ ਨਾ ਲੱਗਿਆ, ਆਪਾਂ ਇਹਦਾ ਟਿੰਡੀ ਵਾਲੇ ਬੀ ਤੇ ਜਾਨ ਟੰਗੀ ਨਾ, ਇਹ ਤਾਂ ਆਪੇ ਭੱਜੀ ਜਾਊਗੀ।
ਕੱਢ ਦਿਆਂਗੇ ਆਪਾਂ ਇਹਨੂੰ।
ਹਾਂ ਬੇਬੇ, ਕੱਢਾਂਗੇ।
ਉਹ ਤਾਂ ਐਂ ਬਹਿ ਗਈ ਰਕਾਨ ਬਣ ਕੇ ਬੈੱਡਾਂ ਤੇ ਪੈ ਗਈ ਉਹ ਆਰਾਮ ਨਾਲ ਹੀ।
ਉਹ ਮਾਂ ਮੇਰੀਏ, ਪੈ ਲੈਣ ਦੇ, ਕਿੰਨਾ ਕੁ ਚਿਰ ਪਊਗੀ ਆ? ਕੋਈ ਨਾ, ਘੰਟਾ ਘੜੀ ਨੂੰ ਭੁੱਖ ਲੱਗੂ, ਰਸੋਈ ਨੂੰ ਲਾ ਦੇ ਜਿੰਦਾ। ਜਦੋਂ ਨਾ ਪਾਣੀ ਮਿਲਿਆ ਨਾ ਰੋਟੀ, ਉਹ ਤਾਂ ਭੱਜੀ ਜਾਊਗੀ।
ਨੀ ਰਸੋਈ 'ਚ ਜਦੋਂ ਵੜ ਗਈ ਆਪ ਹੀ ਲਾਹੁਣ ਲੱਗ ਜੂ। ਉਹ ਤਾਂ ਬੇਸ਼ਰਮ ਕੁੜੀ ਹੈ, ਮੈਂ ਵੇਖ ਲਈ ਉਹ ਕਿਵੇਂ ਤਾਂ ਬੋਲਦੀ ਹੈਗੀ, ਜਿਵੇਂ ਉਹ ਅੱਜ ਹੀ ਆਈ ਹੈ, ਬੋਲਦੀ ਦੇਖ ਕਿੰਨਾ ਉਹ।
ਉਹ ਬੇਬੇ, ਸੋਚ ਕਿਉਂ ਕਰਦੀ ਐ? ਜੇ ਉਹ ਬੇਸ਼ਰਮ ਐ ਨਾ, ਮੈਂ ਉਹਦੇ ਨਾਲੋਂ ਵੱਡੀ ਬੇਸ਼ਰਮ ਆ। ਘਰੋਂ ਤਾਂ ਮੈਂ ਉਹਨੂੰ ਕੱਢ ਕੇ ਹੀ ਸਾਹ ਲਊਂ। ਇੱਕ ਵਾਰ ਆ ਲੈਣ ਦੇ ਤੇਰੇ ਵੱਡੇ ਪੁੱਤ ਨੂੰ ਇਹ।
ਉਹ ਹਾਂ ਪ੍ਰਗਟਾ, ਕਿਵੇਂ ਆ?
ਠੀਕ ਹੈ ਬਾਈ।
ਕਿੱਧਰ ਚੱਲਿਆ ਸੀ?
ਉਹ ਤਾਂ ਬਾਈ ਮਾੜਾ ਜਿਹਾ ਨਾ ਯਾਰ ਦੋਸਤ ਕੋਲੇ ਕੰਮ ਜਾ ਕੇ ਆਉਂਦਾ ਸੀ, ਮੈਂ ਆਉਣਾ ਗਾ, ਤੂੰ ਚੱਲ ਘਰੇ।
ਕਮਾਲ ਹੈ, ਇਹਨੂੰ ਕੀ ਹੋਇਆ? ਘਬਰਾਇਆ ਜਿਹਾ ਕੋਈ ਲੱਗਦਾ ਇੰਨਾ। ਲੱਕੀ ਦੇਖ।
ਫੇਰ ਦੇਖੀ ਕਿਵੇਂ ਘਰੋਂ ਨਿਕਲਦੀ ਐ ਇਹ।
ਆ ਗਿਆ।
ਉਹ ਕਿਹਨੂੰ ਕੱਢੀ ਜਾਂਦੀਆਂ? ਕਿਤੇ ਨੂੰਹ ਸੱਸ ਰਲ ਕੇ ਮੈਨੂੰ ਤਾਂ ਨਹੀਂ ਘਰੋਂ ਬਾਹਰ ਕੱਢੀ ਜਾਂਦੀਆਂ?
ਉਹ ਸਾਰਾ ਦਿਨ ਨਾ ਮਜ਼ਾਕ ਦੇ ਮੂਡ 'ਚ ਹੀ ਨਾ ਰਿਹਾ ਕਰੋ, ਕਦੇ ਬੰਦੇ ਦਾ ਮਾਹੌਲ ਵੀ ਦੇਖ ਲਿਆ ਕਰੋ ਘਰ ਦਾ ਵੀ ਕਿਵੇਂ ਬੈਠਾ।
ਕੀ ਹੋ ਗਿਆ? ਤੇ ਨਾਲੇ ਆਹ ਮੈਂ ਪ੍ਰਗਟ ਦੇਖਿਆ ਨੀਵੀਂ ਜੀ ਪਾ ਕੇ ਟੱਪ ਗਿਆ, ਘਬਰਾਇਆ।
ਉਹ ਹੋਰ ਉਹ ਕੀ ਕਰੂਗਾ, ਨੀਵੀਂ ਪਾ ਕੇ ਲੰਘੂ, ਕੰਮ ਹੀ ਇਹ ਕੀਤੇ ਉਹਨੇ।
ਉਹ ਲੈ, ਉਹਨੇ ਕੀ ਕਰਨਾ ਸੀਗਾ? ਕੀ ਕਰਤਾ ਉਹਨੇ?
ਕੀ ਕਰਤਾ ਉਹਨੇ? ਆ ਦੇਖ ਲੈ, ਅੰਦਰ ਆਈ ਬੈਠੀ ਤੇਰੀ ਭਰਜਾਈ ਨਵੀਂ, ਬਾਹਰ ਹੀ ਬਾਹਰ ਵਿਆਹ ਕਰਾ ਲਿਆ। 3 ਮਹੀਨੇ ਹੋ ਗਏ ਮੈਨੂੰ ਤਾਂ।
ਆਹ ਕੀ ਆਖੀ ਜਾਂਦੀਆਂ ਤੁਸੀਂ?
ਹਾਂ, ਕਹਿੰਦੀ ਮੈਂ ਤਾਂ ਤਾਂ ਆਈ ਆ, ਉਹਨੇ ਫੋਨ ਨਹੀਂ ਚੱਕਿਆ ਸੀ, ਮੇਰਾ ਫੋਨ ਨਹੀਂ ਚੱਕਦਾ। ਨਹੀਂ ਆਂਦੀ ਮੈਂ ਕਿਉਂ ਆਉਂਦੀ।
ਮਜ਼ਾਕ ਤਾਂ ਨਹੀਂ ਕਰੀ ਜਾਂਦੀਆਂ ਕਿਤੇ?
ਹੋ, ਇਹ ਮਜ਼ਾਕ ਵਾਲੀ ਗੱਲ ਆ? ਸਾਡੀ ਰੋਟੀ ਛੁੱਟੀ ਪਈ ਐ, ਤੁਸੀਂ ਕਹਿੰਦੇ ਮਜ਼ਾਕ ਕਰੀ ਜਾਂਦੇ ਹੋ। ਨਾਲੇ ਮਜ਼ਾਕ ਕਰਨ ਨੂੰ ਤੂੰ ਕਿਹੜਾ ਸਾਡੀ ਸਾਲੀ ਲੱਗਦਾ ਹੈਗਾ?
ਲੈ, ਉਹ ਗੱਲ ਸਾਰੀ ਖੁੱਲ੍ਹ ਕੇ ਤਾਂ ਦੱਸ ਦਿਆ ਕਰੋ, ਪਹਿਲਾਂ ਹੀ ਰੌਲਾ ਪਾਉਣ ਲੱਗ ਜਾਂਦੀਆਂ ਹੋਗੀਆਂ ਤੁਸੀਂ ਤਾਂ।
ਦੱਸ, ਸਮਾਰ ਕੇ ਦੱਸ ਪੁੱਤੇ ਨੂੰ।
ਖੁੱਲ੍ਹ ਕੇ ਗੱਲ ਤਾਂ ਇਹ ਹੈ, ਹਨਾ, ਕੁੜੀ ਜੀ ਆਈ ਬੈਠੀ ਹੈਗੀ, ਕਹਿੰਦੀ ਮੈਂ ਪ੍ਰਗਟ ਨਾਲ ਵਿਆਹ ਕਰਾਇਆ ਹੈਗਾ। ਭੋਲਾ ਭਾਲਾ ਜਵਾਕ ਆਪਦੀਆਂ ਗੱਲਾਂ 'ਚ ਫਸਾ ਲਿਆ।
ਲੈ, ਉਹਨੂੰ ਤੁਸੀਂ ਘਰੇ ਬਿਠਾਈ ਬੈਠੇ ਹੋ, ਧੱਕੇ ਮਾਰ ਕੇ ਬਾਹਰ ਨਹੀਂ ਕੱਢਿਆ?
ਧੱਕੇ ਮਾਰ ਕੇ ਬਾਹਰ ਹੀ ਕੱਢਦੇ ਸੀ।
ਊਂ ਤਾਂ ਤੁਸੀਂ ਬਥੇਰੀਆਂ ਤੇਜ਼ ਹੋ ਬੋਲਣ ਨੂੰ।
ਉਹ ਬਾਹਲੀ ਤੇਜ਼ ਐ, ਐ ਨਾ ਕਹਿ ਤੂੰ ਅਸੀਂ ਤੇਜ਼ ਆ, ਉਹ ਬਹੁਤ ਤੇਜ਼ ਐ, ਸਾਥੋਂ ਵੀ ਜ਼ਿਆਦੇ ਐ।
ਨਾਲੇ ਮਾਂ ਜੀ ਤੇਜ਼ ਸੀ ਤਾਂ ਹੀ ਆਪਣਾ ਭੋਲਾ ਭਾਲਾ ਜਵਾਕ ਆਪਦੀਆਂ ਗੱਲਾਂ 'ਚ ਫਸਾ ਕੇ ਵਿਆਹ ਕਰਾ ਗਈ।
ਉਹੀ ਤਾਂ ਗੱਲ।
ਪ੍ਰਗਟ, ਪ੍ਰਗਟ ਇਹੋ ਜਿਹਾ ਕਿੱਥੇ ਸੀ? ਉਹ ਤਾਂ ਵਿਚਾਰਾ ਆਪਾਂ ਤੋਂ ਪੁੱਛ ਗੱਲ ਕਰਦਾ ਸੀ ਹਰ ਇੱਕ।
ਨਾ ਆਈ ਕਦੋਂ ਕੁ ਦੀ?
ਆਈ ਹੈਗੀ, ਹੋ ਗਏ 2-3 ਘੰਟੇ। ਹੁਣ ਪਹਿਲਾਂ ਬੇਬੇ ਨਹੀਂ ਸੀ, ਮੈਂ ਘਰੇ ਇਕੱਲੀ ਸੀ। ਜੇ ਅਸੀਂ ਕਿਤੇ ਦੋਹੇ ਘਰੇ ਹੁੰਦੀਆਂ, ਅੰਦਰ ਤਾਂ ਅਸੀਂ
ਤੇ ਨਾ ਤੁਸੀਂ ਮੈਨੂੰ ਫੋਨ ਕਰਿਆ।
ਸਾਡੀਆਂ ਤਾਂ ਹੱਥਾਂ ਪੈਰਾਂ ਦੀਆਂ ਪੈ ਗਈਆਂ, ਫੋਨ ਕੀ ਕਰੀਏ ਵੀ ਹੁਣ ਕਰੀਏ ਕੀ?
ਸਾਨ ਮਾਰੇ ਪਏ। ਤੇ ਸਾਨ ਮਾਰੇ ਪਏ ਸਾਡੇ ਤਾਂ, ਕੁਛ ਔੜਦੀ ਨਹੀਂ ਹੈਗੀ ਵੀ ਕੀ ਕਰੀਏ ਹੁਣ।
ਇਹ ਨਾ ਮੈਨੂੰ ਪਤਾ ਹੀ ਹੈ, ਮਾੜੀ ਮੋਟੀ ਗੱਲਬਾਤ ਚੱਲ ਹੋਣੀ ਹੈ ਪੜ੍ਹਦਿਆਂ ਦੀ ਉੱਥੇ, ਭੋਲੇ ਭਾਲੇ ਮੁੰਡਿਆਂ ਨੂੰ ਆਪਦੇ ਚੱਕਰਾਂ 'ਚ ਫਸਾ ਲੈਂਦੇ ਨੇ, ਬਾਅਦ 'ਚ ਚੱਕ ਕੇ ਘਰੇ ਆਉਂਦੇ ਨੇ।
ਫਿਰ ਆ ਜੇ, ਐ ਉਹਦੇ ਕਹਿਣ ਨਾਲ ਇਹ ਘਰ ਉਹਦਾ ਥੋੜ੍ਹਾ ਬਣਨ
ਕੋਈ ਨਾ, ਮੈਂ ਕੱਢਦਾ ਉਹਨੂੰ ਧੱਕੇ ਮਾਰ ਕੇ ਬਾਹਰ।
ਆਹੋ, ਗੱਲ ਕਰ ਪੁੱਤ ਤੂੰ।
ਸੋਥੋਂ ਤਾਂ ਨਹੀਂ ਨਿਕਲੇਗੀ, ਮੈਂ ਕਰਦਾ ਉਹਦੇ ਨਾਲ ਗੱਲ।
ਹਾਂ, ਤੂੰ ਕਰ ਲਾ, ਤੂੰ ਦੇਖ ਲੈ।
ਮਾਂ, ਹੁਣ ਦੇਖੀ ਤੂੰ ਬਾਹਰ ਤਾਂ ਕੀ ਨਹੀਂ ਨਿਕਲਦੀ। ਆ ਜਾ, ਆਪਾਂ ਵੀ ਚੱਲਦੇ ਆਂ।
ਚੱਲ।
ਬਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਆ ਭਾਈ, ਤੂੰ ਕੌਣ ਆ? ਤੇ ਨਾਲੇ ਇੱਥੇ ਸਾਡੇ ਘਰੇ ਕਿਵੇਂ?
ਬਈ ਮੇਰਾ ਵਿਆਹ ਹੋਇਆ ਗਾ ਪ੍ਰਗਟ ਨਾਲ, ਕੋਰਟ ਮੈਰਿਜ ਕਰਵਾ।
ਉਹ ਮੈਨੂੰ ਨਾ ਪਤਾ ਹੀ ਆ ਕਿਹੜੇ ਵਿਆਹ ਬੂਹ ਹੋਏ ਆ। ਭੋਲੇ ਭਾਲੇ ਮੁੰਡਿਆਂ ਨੂੰ ਤੁਸੀਂ ਚੱਕਰਾਂ 'ਚ ਫਸਾ ਕੇ ਇਹ ਬਾਅਦ ਘਰ ਤੱਕ ਵੀ ਆ ਜਾਂਦੀਆਂ। ਚੁੱਪ ਕਰਕੇ ਨਾ ਡੰਡੀ ਰਗੜ ਤੇ ਤੇਰਾ ਨਾ ਇੱਥੇ ਜਲੂਸ ਨਿਕਲ ਜੂਗਾ।
ਬਈ ਮੈਂ ਕੋਈ ਝੂਠ ਨਹੀਂ ਬੋਲੀ ਜਾਂਦੀ, ਨਾਲੇ ਪ੍ਰਗਟ ਨਾਲ ਨਾ ਉਹਦੀ ਸਹਿਮਤੀ ਨਾਲ ਹੀ ਵਿਆਹ ਹੋਇਆ ਗਾ।
ਉਹ ਕਿਹੜੇ ਵਿਆਹ ਬੂਹ, ਜਿਹੋ ਜੀ ਗੱਲ ਹੁੰਦੀ ਨਾ ਪ੍ਰਗਟ ਦੱਸ ਦਿੰਦਾ। ਤੇ ਨਾਲੇ ਆਏ ਕਿਸੇ ਦੇ ਘਰੇ ਆ ਕੇ ਬਹਿ ਜਾਂਦੇ ਹੋ, ਮਾੜੀ ਮੋਟੀ ਸ਼ਰਮ ਮੰਨ ਲਿਆ ਕਰੋ।
ਬਈ ਮੈਨੂੰ ਕਾਹਦੀ ਸ਼ਰਮ ਆਗੀ? ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਪ੍ਰਗਟ ਨੇ ਘਰੇ ਦੱਸਿਆ ਜਾਂ ਨਹੀਂ। ਇੱਕ ਉਹ ਮੇਰਾ ਫੋਨ ਨਹੀਂ ਚੱਕਦਾ, ਨਹੀਂ 3 ਮਹੀਨੇ ਤੋਂ ਮੈਂ ਉਹਨੂੰ ਵੇਖਿਆ ਗਾ।
ਫੋਨ ਤੇਰਾ ਚੱਕੇ ਵੀ ਕਿਉਂ? ਫੋਨ ਹੀ ਨਹੀਂ ਚੱਕਦਾ ਜਦੋਂ, ਫਿਰ ਉਹ ਤੇਰੇ ਨਾਲ ਵਿਆਹ ਕਿੱਧਰੋਂ ਕਰਾਇਆ ਹੋਊਗਾ?
ਬਈ ਮੈਂ ਝੂਠ ਨਹੀਂ ਬੋਲਦੀ, ਮੇਰੇ ਕੋਲ ਪ੍ਰੂਫ ਆ, ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ।
ਪ੍ਰੂਫ ਆ, ਜਾਲੀ ਪ੍ਰੂਫ ਬਣਾ ਲਏ ਹੋਣਗੇ। ਇੱਥੇ ਲੰਘ ਜਾ ਭਾਈ, ਸਿਆਣੀ ਰਹੇਂਗੀ ਤੂੰ।
ਆਹ ਦੇਖੋ, ਨਾਲੇ ਇਹ ਅਸਲੀ ਹੈ, ਕੋਈ ਨਕਲੀ ਨਹੀਂ ਹੈਗੀ। ਸੱਚੀ ਮੇਰਾ ਵਿਆਹ ਹੋਇਆ ਉਹਦੇ ਨਾਲ।
ਇਹ ਤਾਂ ਵਿਆਹ ਵੀ ਸਹੀ ਹੋਇਆ ਹੋਇਆ ਤੇ ਓਰੀਜਨਲ ਡਾਕੂਮੈਂਟ ਨੇ। ਪ੍ਰਗਟ ਨੇ ਐਡੀ ਵੱਡੀ ਗੱਲ ਸਾਡੇ ਤੋਂ ਲੁਕੋਈ। ਦੇਖ ਭਾਈ ਕੁੜੀਏ, ਤੂੰ ਆਪਦੀ ਜਗ੍ਹਾ ਸਹੀ ਹੈਗੀ। ਕੋਈ ਗੱਲ ਨਹੀਂ, ਤੂੰ ਬੈਠ ਇੱਥੇ, ਮੈਂ ਪ੍ਰਗਟ ਨਾਲ ਗੱਲ ਕਰਦਾ।
ਠੀਕ ਆ ਬਈ, ਸ਼ੁਕਰ ਆ ਮੇਰੇ ਕੋਲ ਪ੍ਰੂਫ ਹੈਗੇ ਆ, ਨਹੀਂ ਤਾਂ ਸ਼ਾਇਦ ਹੁਣ ਨੂੰ ਘਰੋਂ ਬਾਹਰ ਹੁੰਦੀ।